ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹੋਮਮੇਡ ਪਾਸਤਾ ਬਣਾਵਾਂਗੇ। ਬਾਜ਼ਾਰ ਵਿੱਚੋਂ ਤਾਂ ਪਾਸਤਾ ਆਪਾਂ ਖਾਂਦੇ ਤੇ ਲੈ ਕੇ ਆਉਂਦੇ ਰਹਿੰਦੇ ਹੀ ਹਾਂ। ਅੱਜ ਆਪਾਂ ਉਹੀ ਸੇਮ ਟੇਸਟ ਵਾਲਾ ਪਾਸਤਾ ਘਰ ਦੇ ਵਿੱਚ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਇਹ ਟੇਸਟੀ ਪਾਸਤਾ ਕਿਵੇਂ ਬਣਦਾ ਹੈ। ਇੱਥੇ ਮੈਂ ਇੱਕ ਕੌਲੀ ਕਣਕ ਦਾ ਆਟਾ ਲਿਆ ਹੈ। ਅੱਜ ਆਪਾਂ ਕਣਕ ਦੇ ਗੁੰਨੇ ਹੋਏ ਬਚੇ ਹੋਏ ਆਟੇ ਤੋਂ ਪਾਸਤਾ ਬਣਾਵਾਂਗੇ। ਇਸ ਦੇ ਲਈ ਆਪਾਂ ਪਹਿਲਾਂ ਪੇੜਾ ਕਰ ਲਵਾਂਗੇ ਤੇ ਇਸ ਦੀ ਰੋਟੀ ਵੇਲ ਲਵਾਂਗੇ। ਸੁੱਕਾ ਆਟਾ ਲਗਾ ਕੇ ਪੇੜਾ ਕਰ ਲਵਾਂਗੇ। ਇਸ ਦੀ ਬਿਲਕੁਲ ਪਤਲੀ ਪਤਲੀ ਰੋਟੀ ਵੇਲ ਲਵਾਂਗੇ, ਇੱਕ ਸਾਰ ਰੋਟੀ ਵੇਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਸ ਤਰੀਕੇ ਨਾਲ ਆਪਾਂ ਰੋਟੀ ਨੂੰ ਵੇਲ ਲਵਾਂਗੇ। ਇੱਥੇ ਮੈਂ ਇੱਕ ਬੋਤਲ ਦਾ ਢੱਕਣ ਲਿਆ ਹੈ, ਇਸ ਨੂੰ ਥੋੜ੍ਹਾ ਜਿਹਾ ਸੁੱਕਾ ਆਟਾ ਲਗਾ ਲਵਾਂਗੇ। ਸੁੱਕਾ ਆਟਾ ਲਗਾ ਕੇ ਇਸ ਤਰੀਕੇ ਦੇ ਨਾਲ ਆਪਾਂ ਗੋਲ-ਗੋਲ ਕੱਟ ਲਵਾਂਗੇ। ਰੋਟੀ ਨੂੰ ਆਪਾਂ ਇਸ ਤਰੀਕੇ ਨਾਲ ਕੱਟ ਲਵਾਂਗੇ ਤੇ ਇਸ ਦੇ ਵਿੱਚ ਇਸ ਤਰ੍ਹਾਂ ਆਪਾਂ ਡਿਜ਼ਾਈਨ ਬਣਾ ਦਿਆਂਗੇ ਤੇ ਆਪਣਾ ਹੋਮਮੇਡ ਪਾਸਤਾ ਬਣ ਕੇ ਤਿਆਰ ਹੋ ਜਾਏਗਾ। ਇਸ ਤਰੀਕੇ ਨਾਲ ਹੀ ਆਪਾਂ ਸਾਰੇ ਪਾਸਤੇ ਨੂੰ ਡਿਜ਼ਾਈਨ ਦੇ ਦੇਵਾਂਗੇ। ਢੱਕਣ ਆਪਾਂ ਜ਼ਿਆਦਾ ਵੱਡਾ ਨਹੀਂ ਲਵਾਂਗੇ, ਕਿਉਂਕਿ ਇਹ ਪਾਸਤਾ ਜਦੋਂ ਆਪਾਂ ਬੋਇਲ ਕਰਦੇ ਹਾਂ ਤਾਂ ਇਹ ਫੁੱਲ ਕੇ ਡਬਲ ਹੋ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਡਿਜ਼ਾਈਨ ਆ ਰਹੀ ਹੈ ਪਾਸਤੇ ਉੱਪਰ। ਅਸੀਂ ਹਰ ਇੱਕ ਚੀਜ਼ ਨੂੰ ਤੁਹਾਡੇ ਸਾਹਮਣੇ ਪ੍ਰੋਪਰ ਬਣਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਤੁਹਾਨੂੰ ਪ੍ਰੋਪਰ ਚੀਜ਼ ਬਾਰੇ ਪਤਾ ਚੱਲ ਸਕੇ। ਇਸ ਤਰੀਕੇ ਨਾਲ ਹੁਣ ਆਪਾਂ ਸਾਰੇ ਪਾਸਤੇ ਨੂੰ ਡਿਜ਼ਾਈਨ ਦੇ ਦੇਵਾਂਗੇ ਤੇ ਬਹੁਤ ਹੀ ਵਧੀਆ ਡਿਜ਼ਾਈਨ ਵਿੱਚ ਬਣ ਕੇ ਤਿਆਰ ਹੋਏਗਾ ਤੇ ਟੇਸਟ ਵਿੱਚ ਵੀ ਇਹ ਸੇਮ ਬਾਜ਼ਾਰ ਵਰਗੇ ਪਾਸਤੇ ਵਰਗਾ ਹੀ ਹੋਏਗਾ। ਇਸ ਤਰੀਕੇ ਨਾਲ ਆਪਾਂ ਬੜੀ ਹੀ ਆਸਾਨੀ ਦੇ ਨਾਲ ਘਰ ਵਿੱਚ ਪਾਸਤਾ ਬਣਾ ਲਵਾਂਗੇ। ਮੈਂ ਇਸ ਨੂੰ ਇਹ ਵਾਲੀ ਸ਼ੇਪ ਦਿੱਤੀ ਹੈ, ਆਪਾਂ ਕੋਈ ਵੀ ਹੋਰ ਸ਼ੇਪ ਜਾਂ ਡਿਜ਼ਾਈਨ ਦੇ ਵਿੱਚ ਪਾਸਤੇ ਨੂੰ ਬਣਾ ਸਕਦੇ ਹਾਂ।
ਇਹ ਪਾਸਤਾ ਬਣਾਉਣ ਦੀ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਦੇ ਨਾਲ ਆਪਾਂ ਘਰ ਦੇ ਵਿੱਚ ਹੀ ਕਾਫੀ ਸਾਰਾ ਬਾਜ਼ਾਰ ਵਰਗਾ ਪਾਸਤਾ ਬਣਾ ਕੇ ਤਿਆਰ ਕਰ ਲਵਾਂਗੇ, ਉਹ ਵੀ ਬਹੁਤ ਘੱਟ ਸਮੇਂ ਦੇ ਵਿੱਚ। ਹੁਣ ਇਹ ਜੋ ਪਾਸਤਾ ਬਣਾਉਣ ਤੋਂ ਬਾਅਦ ਬਚਿਆ ਹੋਇਆ ਆਟਾ ਹੈ, ਇਸ ਨੂੰ ਆਪਾਂ ਦੁਬਾਰਾ ਤੋਂ ਪੇੜਾ ਕਰਕੇ ਯੂਜ਼ ਕਰ ਲਵਾਂਗੇ। ਇਹ ਵਧੀਆ ਆਟਾ ਹੈ। ਸੁੱਕਾ ਆਟਾ ਲਗਾ ਕੇ ਇਸ ਨੂੰ ਦੁਬਾਰਾ ਤੋਂ ਰੋਟੀ ਦੀ ਤਰ੍ਹਾਂ ਵੇਲ ਲਵਾਂਗੇ। ਜਦੋਂ ਆਪਾਂ ਬਾਜ਼ਾਰ ਵਰਗਾ ਪਾਸਤਾ ਘਰ ਵਿੱਚ ਹੀ ਬਣਾ ਸਕਦੇ ਹਾਂ, ਤਾਂ ਆਪਾਂ ਨੂੰ ਬਾਜ਼ਾਰ ਵਿੱਚੋਂ ਪਾਸਤਾ ਲੈ ਕੇ ਆਉਣ ਦੀ ਜ਼ਰੂਰਤ ਹੀ ਨਹੀਂ ਪਏਗੀ। ਆਪਾਂ ਇਸ ਤਰੀਕੇ ਨਾਲ ਵੀ ਰੋਟੀ ਦੀ ਤਰ੍ਹਾਂ ਵੇਲ ਕੇ ਇਸ ਤਰੀਕੇ ਦੇ ਨਾਲ ਬੋਤਲ ਨਾਲ ਇਸ ਨੂੰ ਕੱਟ ਸਕਦੇ ਹਾਂ ਤੇ ਬਾਅਦ ਦੇ ਵਿੱਚ ਪਾਸਤੇ ਦੀ ਸ਼ੇਪ ਦੇ ਸਕਦੇ ਹਾਂ। ਇਸ ਦੇ ਨਾਲ ਕੰਮ ਜਲਦੀ ਹੋ ਜਾਏਗਾ। ਹੁਣ ਆਪਾਂ ਇਹ ਸਾਰੇ ਬਣੇ ਹੋਏ ਪਾਸਤੇ ਨੂੰ ਡਿਜ਼ਾਈਨ ਦੇ ਦੇਵਾਂਗੇ ਤੇ ਪਲੇਟ ਜਾਂ ਥਾਲੀ ਦੇ ਵਿੱਚ ਰੱਖ ਲਵਾਂਗੇ। ਬਹੁਤ ਘੱਟ ਟਾਈਮ ਦੇ ਵਿੱਚ ਇਹ ਪਾਸਤਾ ਬਣ ਕੇ ਤਿਆਰ ਹੋ ਜਾਂਦਾ ਹੈ। ਜਿੰਨਾ ਵਧੀਆ ਇਹ ਪਾਸਤਾ ਦੇਖਣ ਦੇ ਵਿੱਚ ਲੱਗ ਰਿਹਾ ਹੈ, ਇੰਨਾ ਟੇਸਟੀ ਵੀ ਹੋਏਗਾ। ਇਸ ਤਰੀਕੇ ਨਾਲ ਬਣਾ ਕੇ ਆਪਾਂ ਪਾਸਤੇ ਨੂੰ ਅਲੱਗ-ਅਲੱਗ ਰੱਖ ਲਵਾਂਗੇ। ਸਾਰੀਆਂ ਰੋਟੀਆਂ ਨੂੰ ਇਸ ਤਰ੍ਹਾਂ ਬਣਾ ਲਵਾਂਗੇ। ਰੋਟੀ ਨੂੰ ਆਪਾਂ ਜ਼ਿਆਦਾ ਮੋਟਾ ਵੀ ਨਹੀਂ ਰੱਖਾਂਗੇ, ਫਿਰ ਪਾਸਤਾ ਕੱਚਾ ਨਾ ਰਹਿ ਜਾਵੇ। ਰੋਟੀ ਨੂੰ ਵੇਲ ਕੇ ਆਪਾਂ ਇਸ ਤਰ੍ਹਾਂ ਢੱਕਣ ਦੇ ਨਾਲ ਇਸ ਨੂੰ ਕੱਟ ਲਗਾਉਂਦੇ ਰਵਾਂਗੇ। ਤੇ ਬਹੁਤ ਹੀ ਵਧੀਆ ਪਾਸਤੇ ਦੀ ਸ਼ੇਪ ਬਣ ਕੇ ਤਿਆਰ ਹੋਏਗੀ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਆਪਾਂ ਬਹੁਤ ਘੱਟ ਸਮੇਂ ਦੇ ਵਿੱਚ ਕਣਕ ਦੇ ਬਚੇ ਹੋਏ ਆਟੇ ਤੋਂ ਇਹ ਪਾਸਤੇ ਨੂੰ ਬਣਾ ਕੇ ਤਿਆਰ ਕਰ ਲਵਾਂਗੇ।
ਇਹ ਪਾਸਤਾ ਘਰ ਦੇ ਵਿੱਚ ਬਣਿਆ ਹੋਏਗਾ ਤੇ ਹੈਲਦੀ ਵੀ ਹੋਏਗਾ। ਆਪਾਂ ਇਸ ਨੂੰ ਕਾਫੀ ਸਾਰੀਆਂ ਸਬਜ਼ੀਆਂ ਪਾ ਕੇ ਬਣਾਵਾਂਗੇ। ਐਕਸਟਰਾ ਆਟੇ ਨੂੰ ਆਪਾਂ ਕੱਢ ਦੇਵਾਂਗੇ ਤੇ ਇਸ ਤਰੀਕੇ ਦੇ ਨਾਲ ਆਪਾਂ ਪਾਸਤੇ ਦੀ ਸ਼ੇਪ ਦੇ ਦੇਵਾਂਗੇ। ਮੈਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਥੋੜ੍ਹਾ ਬਾਰ-ਬਾਰ ਪਾਸਤੇ ਨੂੰ ਇਸ ਕਰਕੇ ਦਿਖਾਇਆ ਹੈ ਬਣਾਉਣ ਦਾ ਤਰੀਕਾ, ਤਾਂ ਕਿ ਅੱਧੀ ਜਾਣਕਾਰੀ ਦੇ ਨਾਲ ਕੋਈ ਵੀ ਚੀਜ਼ ਵਧੀਆ ਨਹੀਂ ਬਣਦੀ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣੀਆਂ ਸਿੱਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜਿੰਨਾ ਕੁ ਆਪਾਂ ਪਾਸਤਾ ਬਣਾਉਣਾ ਹੋਏਗਾ, ਆਪਾਂ ਉਨਾ ਕੁ ਪਾਸਤਾ ਬਣਾ ਲਵਾਂਗੇ। ਹੁਣ ਆਪਾਂ ਜਿੰਨਾ ਕੁ ਪਾਸਤਾ ਬਣਾਉਣਾ ਸੀ, ਉਨਾ ਕੁ ਪਾਸਤਾ ਬਣਾ ਲਿਆ ਹੈ। ਪਾਸਤਾ ਬਣ ਕੇ ਤਿਆਰ ਹੈ। ਹੁਣ ਆਪਾਂ ਪਾਸਤੇ ਨੂੰ ਬੋਇਲ ਕਰ ਲਵਾਂਗੇ। ਪਾਸਤੇ ਨੂੰ ਬਣਾਉਣ ਤੋਂ ਪਹਿਲਾਂ ਇਸ ਨੂੰ ਬੋਇਲ ਕਰ ਲਵਾਂਗੇ। ਇਸ ਦੇ ਲਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਲਵਾਂਗੇ, ਜਿੰਨੇ ਕੁ ਪਾਣੀ ਦੇ ਵਿੱਚ ਪਾਸਤਾ ਚੰਗੀ ਤਰ੍ਹਾਂ ਬੋਇਲ ਹੋ ਸਕੇ। ਨਮਕ ਪਾਵਾਂਗੇ ਤਾਂ ਕਿ ਪਾਸਤਾ ਫਿੱਕਾ ਨਾ ਲੱਗੇ। ਤੇਲ ਪਾਵਾਂਗੇ ਤਾਂ ਕਿ ਪਾਸਤਾ ਆਪਸ ਦੇ ਵਿੱਚ ਚਿਪਕੇ ਨਾ। ਪਾਣੀ ਨੂੰ ਗਰਮ ਕਰ ਲਵਾਂਗੇ ਚੰਗੀ ਤਰ੍ਹਾਂ, ਫਿਰ ਇਸ ਦੇ ਵਿੱਚ ਪਾਸਤਾ ਪਾਵਾਂਗੇ। ਸਾਰੇ ਪਾਸਤੇ ਨੂੰ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਦੇ ਵਿੱਚ ਪਾਵਾਂਗੇ। ਇਹ ਬਹੁਤ ਹੀ ਸਿੰਪਲ ਤੇ ਈਜ਼ੀ ਰੈਸਪੀ ਹੈ। ਘਰ ਵਿੱਚ ਬਣਿਆ ਹੋਇਆ ਪਾਸਤਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਜਿੰਨਾ ਕੁ ਆਪਣਾ ਮਨ ਕਰੇਗਾ, ਉਨਾ ਕੁ ਆਪਾਂ ਪਾਸਤਾ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਵਾਂਗੇ। ਸਾਰੇ ਪਾਸਤੇ ਨੂੰ ਪਾਣੀ ਦੇ ਵਿੱਚ ਐਡ ਕਰਾਂਗੇ। ਹੁਣ ਆਪਾਂ ਸਾਰੇ ਪਾਸਤੇ ਨੂੰ ਪਾਣੀ ਦੇ ਵਿੱਚ ਐਡ ਕਰ ਦਿੱਤਾ ਹੈ। ਹੁਣ ਆਪਾਂ ਇਸ ਨੂੰ ਬੋਇਲ ਕਰ ਲਵਾਂਗੇ।
ਪਾਸਤੇ ਨੂੰ ਢੱਕ ਦੇਵਾਂਗੇ। ਹੁਣ ਕੁਝ ਦੇਰ ਬਾਅਦ ਇਸ ਨੂੰ ਬੋਇਲ ਆ ਚੁੱਕਿਆ ਹੈ। ਥੋੜ੍ਹੀ ਦੇਰ ਦੇ ਲਈ ਹੋਰ ਪਾਸਤੇ ਨੂੰ ਢੱਕ ਕੇ ਬੋਇਲ ਕਰ ਲਵਾਂਗੇ। ਹੁਣ ਆਪਾਂ ਪਾਸਤੇ ਨੂੰ ਵੇਖ ਲਵਾਂਗੇ। ਹੁਣ ਪਾਸਤਾ ਬੋਇਲ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਪਾਸਤਾ ਚੰਗੀ ਤਰ੍ਹਾਂ ਬੋਇਲ ਹੋ ਕੇ ਤਿਆਰ ਹੈ। ਪਾਸਤੇ ਨੂੰ ਛਾਨਣੀ ਦੀ ਮਦਦ ਦੇ ਨਾਲ ਕੱਢ ਲਵਾਂਗੇ। ਪਲੇਟ ਦੇ ਵਿੱਚ ਕੱਢ ਲਵਾਂਗੇ ਪਾਸਤੇ ਨੂੰ। ਪਾਸਤੇ ਉੱਪਰ ਠੰਡਾ ਪਾਣੀ ਪਾਵਾਂਗੇ ਤਾਂ ਕਿ ਇਸ ਦਾ ਕੁਕਿੰਗ ਪ੍ਰੋਸੈਸ ਰੁਕ ਜਾਵੇ। ਥੋੜ੍ਹਾ ਜਿਹਾ ਤੇਲ ਪਾਵਾਂਗੇ। ਹੁਣ ਪਾਸਤੇ ਨੂੰ ਆਪਾਂ ਬੋਇਲ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਪਾਸਤਾ ਬਿਲਕੁਲ ਵੀ ਚਿਪਕ ਨਹੀਂ ਰਿਹਾ ਹੈ ਆਪਸ ਦੇ ਵਿੱਚ। ਹੁਣ ਆਪਾਂ ਸਬਜ਼ੀਆਂ ਨੂੰ ਕੱਟ ਲਵਾਂਗੇ। ਇੱਥੇ ਮੈਂ ਪਾਸਤਾ ਬਣਾਉਣ ਦੇ ਲਈ ਕੁਝ ਸਬਜ਼ੀਆਂ ਲਈਆਂ ਨੇ। ਥੋੜ੍ਹੀ ਜਿਹੀ ਗਾਜਰ ਲਈ ਹੈ, ਇੱਕ ਪਿਆਜ਼ ਲਿਆ ਹੈ, ਇੱਕ ਛੋਟੇ ਸਾਈਜ਼ ਦੀ ਸ਼ਿਮਲਾ ਮਿਰਚ ਲਵਾਂਗੇ, ਇੱਕ ਬੈਲ ਪੇਪਰ ਲਵਾਂਗੇ, ਇੱਕ ਵੱਡੇ ਸਾਈਜ਼ ਦਾ ਟਮਾਟਰ ਲਵਾਂਗੇ, ਇੱਕ ਹਰੀ ਮਿਰਚ ਲਵਾਂਗੇ। ਸਾਰੀਆਂ ਸਬਜ਼ੀਆਂ ਲਵਾਂਗੇ। ਸਬਜ਼ੀਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ। ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ, ਬੈਲ ਪੇਪਰ ਨੂੰ ਕੱਟ ਲਵਾਂਗੇ, ਇਸ ਦੇ ਬੀਜ ਕੱਢ ਦੇਵਾਂਗੇ ਤੇ ਇਸ ਦੀਆਂ ਡੰਡੀਆਂ ਨੂੰ ਵੀ ਵੱਖ ਕਰ ਲਵਾਂਗੇ। ਇਸ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ ਹਨ। ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਲੰਬਾ ਲੰਬਾ ਤੇ ਪਤਲਾ ਪਤਲਾ ਕੱਟ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਕੱਟੀ ਹੋਈ ਸਬਜ਼ੀ ਨੂੰ ਪਲੇਟ ਦੇ ਵਿੱਚ ਰੱਖ ਲਵਾਂਗੇ। ਪਲੇਟ ਜਾਂ ਥਾਲੀ ਦੇ ਵਿੱਚ ਰੱਖ ਲਵਾਂਗੇ ਸਬਜ਼ੀ ਨੂੰ। ਬਾਜ਼ਾਰ ਵਰਗਾ ਪਾਸਤਾ ਆਪਾਂ ਘਰ ਦੇ ਵਿੱਚ ਹੀ ਸਿੰਪਲ ਜਿਹੀ ਰੈਸਪੀ ਦੇ ਨਾਲ ਤਿਆਰ ਕਰਾਂਗੇ। ਘਰ ਦੇ ਵਿੱਚ ਪਾਸਤੇ ਨੂੰ ਬਣਾਉਣਾ ਬਹੁਤ ਜ਼ਿਆਦਾ ਆਸਾਨ ਹੈ। ਸ਼ਿਮਲਾ ਮਿਰਚ ਨੂੰ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ ਹਨ।
ਅੱਜ ਆਪਾਂ ਬਹੁਤ ਸੌਖੇ ਤਰੀਕੇ ਦੇ ਨਾਲ ਵਧੀਆ ਟੇਸਟੀ ਜਿਹਾ ਪਾਸਤੇ ਨੂੰ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਬਚੇ ਹੋਏ ਆਟੇ ਤੋਂ ਬਹੁਤ ਹੀ ਟੇਸਟੀ ਜਿਹਾ ਪਾਸਤਾ ਬਣ ਕੇ ਤਿਆਰ ਹੋਏਗਾ। ਸ਼ਿਮਲਾ ਮਿਰਚ ਨੂੰ ਲੰਬਾ ਲੰਬਾ ਕੱਟ ਲਵਾਂਗੇ। ਗਾਜਰ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਜੇਕਰ ਤੁਹਾਨੂੰ ਇਹ ਪਾਸਤਾ ਤੇ ਪਾਸਤਾ ਬਣਾਉਣ ਦੀ ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਹ ਪਾਸਤੇ ਨੂੰ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਜੇ ਤੁਹਾਨੂੰ ਇਹ ਰੈਸਪੀ ਚੰਗੀ ਲੱਗੇ ਤਾਂ ਇਸ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ। ਘਰ ਦੇ ਵਿੱਚ ਬਹੁਤ ਹੀ ਵਧੀਆ ਪਾਸਤਾ ਬਣ ਕੇ ਤਿਆਰ ਹੁੰਦਾ ਹੈ। ਗਾਜਰ ਨੂੰ ਬਰੀਕ ਬਰੀਕ ਕੱਟ ਲਵਾਂਗੇ ਜਾਂ ਜਿਸ ਤਰੀਕੇ ਨਾਲ ਆਪਾਂ ਕੱਟਣਾ ਹੋਏਗਾ ਉਸ ਤਰੀਕੇ ਦੇ ਨਾਲ ਕੱਟ ਲਵਾਂਗੇ ਗਾਜਰ ਜਾਂ ਸਾਰੀਆਂ ਸਬਜ਼ੀਆਂ ਨੂੰ। ਬੱਚੇ ਪਾਸਤਾ ਵਗੈਰਾ ਖਾਣਾ ਬਹੁਤ ਪਸੰਦ ਕਰਦੇ ਨੇ, ਤਾਂ ਆਪਾਂ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਘਰ ਦੇ ਵਿੱਚ ਹੀ ਪਾਸਤਾ ਬਣਾ ਕੇ ਖਵਾ ਸਕਦੇ ਹਾਂ। ਆਟੇ ਵਾਲਾ ਪਾਸਤਾ ਬਣਾ ਕੇ ਖਵਾ ਸਕਦੇ ਹਾਂ, ਉਹ ਵੀ ਫੁੱਲ ਵੈਜੀਟੇਬਲਸ ਦੇ ਨਾਲ। ਇਹ ਪਾਸਤਾ ਕੁਛ ਕੁਛ ਹੈਲਦੀ ਵੀ ਹੋਏਗਾ। ਆਪਾਂ ਇਸ ਦੇ ਵਿੱਚ ਵੈਜੀਟੇਬਲਸ ਪਾਵਾਂਗੇ ਤੇ ਇਸ ਨੂੰ ਘਰ ਵਿੱਚ ਬਣਾਵਾਂਗੇ। ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਪਾਸਤਾ ਲੈ ਕੇ ਆਉਂਦੇ ਹਾਂ ਤਾਂ ਉਹ ਕਾਫੀ ਮਹਿੰਗਾ ਮਿਲਦਾ ਹੈ ਤੇ ਥੋੜ੍ਹਾ ਮਿਲਦਾ ਹੈ। ਇਸ ਤਰੀਕੇ ਦੇ ਨਾਲ ਆਪਾਂ ਘਰ ਦੇ ਵਿੱਚ ਕਾਫੀ ਸਾਰਾ ਪਾਸਤਾ ਬਣਾ ਸਕਦੇ ਹਾਂ। ਇਸ ਪਾਸਤੇ ਦਾ ਟੇਸਟ ਸੇਮ ਉਸ ਪਾਸਤੇ ਵਰਗਾ ਹੀ ਹੋਏਗਾ ਜਿਸ ਤਰੀਕੇ ਦਾ ਪਾਸਤਾ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ।
ਇਸ ਤਰ੍ਹਾਂ ਆਪਾਂ ਜੋ ਆਪਣਾ ਆਟਾ ਹੋਏਗਾ ਬਚਿਆ ਹੋਇਆ, ਉਸ ਨੂੰ ਵੀ ਯੂਜ਼ ਕਰ ਲਵਾਂਗੇ। ਗਾਜਰ ਨੂੰ ਪਲੇਟ ਦੇ ਵਿੱਚ ਰੱਖ ਲਵਾਂਗੇ ਤੇ ਬਾਕੀ ਸਾਰੀਆਂ ਸਬਜ਼ੀਆਂ ਨੂੰ ਵੀ ਕੱਟ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ। ਅੱਜ ਆਪਾਂ ਬਹੁਤ ਹੀ ਟੇਸਟੀ ਜਿਹਾ ਪਾਸਤਾ ਬਣਾਵਾਂਗੇ। ਇਹ ਪਿਆਜ਼ ਨੂੰ ਵੀ ਕੱਟ ਲਵਾਂਗੇ। ਇਹ ਪਾਸਤਾ ਟੇਸਟ ਦੇ ਵਿੱਚ ਬਿਲਕੁਲ ਸੇਮ ਬਾਜ਼ਾਰ ਵਰਗੇ ਪਾਸਤੇ ਵਰਗਾ ਹੀ ਬਣੇਗਾ। ਟਮਾਟਰ ਨੂੰ ਵੀ ਕੱਟ ਲਵਾਂਗੇ। ਮੈਂ ਸਾਰੀਆਂ ਸਬਜ਼ੀਆਂ ਨੂੰ ਕੱਟਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ। ਇਹ ਪਾਸਤੇ ਨੂੰ ਆਪਾਂ ਕਣਕ ਦੇ ਆਟੇ ਤੋਂ ਤੇ ਕਾਫੀ ਸਾਰੀ ਸਬਜ਼ੀਆਂ ਪਾ ਕੇ ਬਣਾਵਾਂਗੇ। ਇਹ ਹੈਲਦੀ ਵੀ ਰਹੇਗਾ। ਸਾਰੀਆਂ ਸਬਜ਼ੀਆਂ ਨੂੰ ਕੱਟ ਕਰ ਲਵਾਂਗੇ। ਹੁਣ ਮੈਂ ਸਾਰੀਆਂ ਸਬਜ਼ੀਆਂ ਨੂੰ ਕੱਟ ਲਿਆ ਹੈ। ਹੁਣ ਆਪਾਂ ਪਾਸਤਾ ਬਣਾਵਾਂਗੇ। ਪੈਨ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਵਾਂਗੇ, ਪਿਆਜ਼ ਪਾਵਾਂਗੇ। ਪਾਸਤੇ ਦੇ ਵਿੱਚ ਆਪਾਂ ਆਪਣੀ ਮਨਪਸੰਦ ਅਨੁਸਾਰ ਕੋਈ ਹੋਰ ਸਬਜ਼ੀ ਵੀ ਐਡ ਕਰ ਸਕਦੇ ਹਾਂ। ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪਿਆਜ਼ ਨੂੰ ਆਪਾਂ ਜ਼ਿਆਦਾ ਪਕਾਵਾਂਗੇ ਨਹੀਂ। ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਦਰਕ ਲਸਣ ਦਾ ਪੇਸਟ ਪਾਵਾਂਗੇ, ਇਸ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਏਗਾ। ਲਸਣ ਅਦਰਕ ਦੇ ਪੇਸਟ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਇਸ ਤਰ੍ਹਾਂ ਬਹੁਤ ਹੀ ਟੇਸਟੀ ਪਾਸਤਾ ਬਣ ਕੇ ਤਿਆਰ ਹੋਏਗਾ। ਪਿਆਜ਼ ਨੂੰ ਜ਼ਿਆਦਾ ਪਕਾਵਾਂਗੇ ਨਹੀਂ, ਫਿਰ ਇਸ ਦੇ ਵਿੱਚ ਗਾਜਰ ਐਡ ਕਰ ਦੇਵਾਂਗੇ ਤਾਂ ਕਿ ਗਾਜਰ ਤੇ ਪਿਆਜ਼ ਚੰਗੀ ਤਰ੍ਹਾਂ ਪੱਕ ਜਾਣ, ਕੱਚੇ ਨਾ ਰਹਿਣ। ਗਾਜਰ ਨੂੰ ਵੀ ਮਿਕਸ ਕਰਕੇ ਪਕਾ ਲਵਾਂਗੇ। ਇਹ ਸਾਰੀਆਂ ਸਬਜ਼ੀਆਂ ਨੂੰ ਐਡ ਕਰਕੇ ਟੇਸਟੀ ਜਿਹਾ ਪਾਸਤਾ ਬਣਾਵਾਂਗੇ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਪਾਸਤਾ ਘਰ ਵਿੱਚ ਬਣਾ ਕੇ ਦੇਖਿਓ ਜੀ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ, ਬਹੁਤ ਈਜ਼ੀ ਰੈਸਪੀ ਹੈ। ਗਾਜਰ ਤੇ ਪਿਆਜ਼ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ, ਫਿਰ ਇਸ ਦੇ ਵਿੱਚ ਹਰੀ ਮਿਰਚ ਪਾਵਾਂਗੇ। ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਆਪਾਂ ਹਰੀ ਮਿਰਚ ਉਸ ਹਿਸਾਬ ਨਾਲ ਹੀ ਇਸ ਦੇ ਵਿੱਚ ਐਡ ਕਰਾਂਗੇ। ਬੱਚਿਆਂ ਨੂੰ ਇਹ ਪਾਸਤਾ ਬਹੁਤ ਜ਼ਿਆਦਾ ਪਸੰਦ ਆਏਗਾ। ਟਮਾਟਰ ਐਡ ਕਰਾਂਗੇ। ਇਸ ਨੂੰ ਵੀ ਥੋੜ੍ਹਾ ਜਿਹਾ ਪਕਾ ਲਵਾਂਗੇ। ਬੈਲ ਪੇਪਰ ਪਾਵਾਂਗੇ। ਇਸ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਏਗਾ। ਸ਼ਿਮਲਾ ਮਿਰਚ ਐਡ ਕਰਾਂਗੇ ਤੇ ਸਾਰੀਆਂ ਸਬਜ਼ੀਆਂ ਨੂੰ ਪਕਾ ਲਵਾਂਗੇ। ਸਵਾਦ ਅਨੁਸਾਰ ਨਮਕ ਐਡ ਕਰਾਂਗੇ, ਧਨੀਆ ਪਾਊਡਰ ਐਡ ਕਰਾਂਗੇ, ਬਲੈਕ ਪੇਪਰ ਪਾਵਾਂਗੇ, ਰੈੱਡ ਚਿੱਲੀ ਪਾਊਡਰ ਪਾਵਾਂਗੇ। ਆਪਾਂ ਇਸ ਦੇ ਵਿੱਚ ਗ੍ਰੀਨ ਚਿੱਲੀ ਵੀ ਪਾਈ ਹੈ। ਜੀਰਾ ਪਾਊਡਰ ਐਡ ਕਰਾਂਗੇ।
ਮੈਗੀ ਮਸਾਲਾ ਪਾਵਾਂਗੇ। ਸਾਰੇ ਮਸਾਲੇ ਐਡ ਕਰਨ ਤੋਂ ਬਾਅਦ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਪਕਾ ਲਵਾਂਗੇ। ਸਬਜ਼ੀਆਂ ਨੂੰ ਹਿਲਾ ਲਵਾਂਗੇ, ਸਬਜ਼ੀਆਂ ਤੇ ਮਸਾਲਿਆਂ ਨੂੰ ਪਕਾ ਲਵਾਂਗੇ। ਢੱਕ ਕੇ ਸਬਜ਼ੀਆਂ ਨੂੰ ਪਕਾ ਲਵਾਂਗੇ ਥੋੜ੍ਹੀ ਦੇਰ ਦੇ ਲਈ। ਹੁਣ ਆਪਾਂ ਸਬਜ਼ੀਆਂ ਨੂੰ ਵੇਖ ਲੈਂਦੇ ਹਾਂ। ਹੁਣ ਆਪਾਂ ਇਸ ਦੇ ਵਿੱਚ ਬਣਾਇਆ ਹੋਇਆ ਪਾਸਤਾ ਐਡ ਕਰਾਂਗੇ। ਪਾਸਤੇ ਨੂੰ ਮਿਕਸ ਕਰ ਲਵਾਂਗੇ ਸਬਜ਼ੀਆਂ ਦੇ ਵਿੱਚ। ਇਹ ਪਾਸਤਾ ਇੰਨਾ ਜ਼ਿਆਦਾ ਟੇਸਟੀ ਬਣਦਾ ਹੈ, ਜੇਕਰ ਆਪਾਂ ਇਹ ਪਾਸਤੇ ਨੂੰ ਇੱਕ ਵਾਰ ਘਰ ਦੇ ਵਿੱਚ ਬਣਾ ਕੇ ਖਾ ਲਵਾਂਗੇ ਤਾਂ ਆਪਾਂ ਹਰ ਵਾਰ ਘਰ ਦੇ ਵਿੱਚ ਹੀ ਪਾਸਤੇ ਨੂੰ ਬਣਾ ਕੇ ਖਾਵਾਂਗੇ, ਬਾਜ਼ਾਰ ਵਿੱਚੋਂ ਨਹੀਂ ਲੈ ਕੇ ਆਵਾਂਗੇ, ਇੰਨਾ ਜ਼ਿਆਦਾ ਟੇਸਟੀ ਬਣਦਾ ਹੈ। ਇਸ ਦੇ ਨਾਲ ਟੇਸਟੀ ਪਾਸਤਾ ਵੀ ਬਣ ਕੇ ਤਿਆਰ ਹੋ ਜਾਏਗਾ ਤੇ ਆਪਣਾ ਆਟਾ ਵੀ ਵੇਸਟ ਨਹੀਂ ਹੋਏਗਾ। ਪਾਸਤੇ ਨੂੰ ਆਪਾਂ ਥੋੜ੍ਹੀ ਦੇਰ ਸਬਜ਼ੀਆਂ ਦੇ ਵਿੱਚ ਪਕਾ ਲਵਾਂਗੇ, ਇਸ ਦੇ ਨਾਲ ਹੋਰ ਵੀ ਵਧੀਆ ਟੇਸਟ ਆਏਗਾ। ਹੁਣ ਆਪਾਂ ਇਸ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਪਾਸਤੇ ਨੂੰ ਵੇਖ ਲੈਂਦੇ ਹਾਂ। ਟੇਸਟੀ ਪਾਸਤਾ ਬਣ ਕੇ ਤਿਆਰ ਹੈ। ਪਾਸਤੇ ਨੂੰ ਮਿਕਸ ਕਰ ਲਵਾਂਗੇ। ਟੇਸਟੀ ਪਾਸਤਾ ਬਣ ਕੇ ਤਿਆਰ ਹੈ। ਪਾਸਤੇ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਜੇਕਰ ਤੁਸੀਂ ਹਜੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ। ਇਹ ਪਾਸਤਾ ਬਾਜ਼ਾਰ ਵਰਗੇ ਪਾਸਤੇ ਜਿੰਨਾ ਟੇਸਟੀ ਹੀ ਲੱਗੇਗਾ। ਹੁਣ ਆਪਣਾ ਟੇਸਟੀ ਪਾਸਤਾ ਬਣ ਕੇ ਤਿਆਰ ਹੈ। ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਹ ਟੇਸਟੀ ਪਾਸਤੇ ਨੂੰ ਬਣਾ ਕੇ ਖਾ ਸਕਦੇ ਹਾਂ। ਬਹੁਤ ਹੀ ਘੱਟ ਸਮੇਂ ਤੇ ਸਿੰਪਲ ਇੰਗਰੀਡੀਅੰਟਸ ਦੇ ਨਾਲ ਇਹ ਬਣ ਕੇ ਤਿਆਰ ਹੋ ਜਾਂਦਾ ਹੈ। ਰੈਸਪੀ ਚੰਗੀ ਲੱਗੇ ਤਾਂ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ। ਇਹ ਟੇਸਟੀ ਪਾਸਤਾ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਏਗਾ ਤੇ ਸਭ ਨੂੰ ਬਹੁਤ ਪਸੰਦ ਆਏਗਾ। ਰੈਸਪੀ ਚੰਗੀ ਲੱਗੇ ਤਾਂ ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ, ਬਣਾ ਕੇ ਤੇ ਖਾ ਕੇ ਦੇਖਿਓ, ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ।
ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੀਡੀਓ ਨੂੰ ਬਿਨਾਂ ਸਕਿਪ ਕਰੇ ਤੋਂ ਦੇਖਣ ਦੇ ਲਈ ਧੰਨਵਾਦ।